ਪੰਜਾਬ ਸਰਕਾਰ ਨੇ ਕੀਤਾ ਸੀ ਐਲਾਨ, ਜਿਸ ਦੀ ਖੇਤ ਉਸ ਦੀ ਰੇਤ, ਪਰ ਕਿਸਾਨਾਂ ਦਾ ਕਹਿਣਾ ਕਿਵੇਂ ਨਿਕਲੇਗੀ ਮਿੱਟੀ ਤੇ ਰੇਤ। ਹੜ੍ਹਾਂ ਤੋਂ ਬਾਅਦ ਪੰਜਾਬ ਸਰਕਾਰ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਜਿਸ ਦੀ ਖੇਤ ਉਸ ਦੀ ਰੇਤ ਨੂੰ ਲੈ ਕੇ ਜੋ ਪਾਲਿਸੀ ਬਣੀ ਸੀ, ਉਸ ਨੂੰ ਲੈ ਕੇ ਕਿਸਾਨ ਕਾਫੀ ਚਿੰਤਤ ਹਨ। ਕਿਸਾਨਾਂ ਦਾ ਕਹਿਣਾ ਹੈ ਕਿ ਜਿਨ੍ਹਾਂ ਦੇ ਵੀ ਖੇਤਾਂ ਵਿੱਚ ਰੇਤਾ ਭਰੀ ਹੈ, ਉਹਨਾਂ ਕੋਲ ਸਾਧਨ ਨਹੀਂ ਹਨ, ਨਾ ਹੀ ਸੰਦ ਹਨ। ਉਹਨਾਂ ਨੇ ਕਿਹਾ ਕਿ ਇੱਕ ਸਮਾਂ ਵੀ ਘੱਟ ਹੈ, ਇਸ ਲਈ ਕਿਸਾਨਾਂ ਨੇ, ਜਿਨ੍ਹਾਂ ਵਿੱਚ ਕਿਸਾਨ ਹਰਿੰਦਰ ਸਿੰਘ, ਸੁਖਜਿੰਦਰ ਸਿੰਘ, ਮੁਖਤਿਆਰ ਸਿੰਘ, ਅਮਰਜੀਤ ਸਿੰਘ ਨੇ ਪੰਜਾਬ ਸਰਕਾਰ ਕੋਲ ਅਪੀਲ ਕੀਤੀ ਹੈ ਕਿ ਜਿਹੜੀ ਵੀ ਰੇਤਾ ਉਹਨਾਂ ਦੇ ਖੇਤਾਂ ਵਿੱਚ ਜਾਂ ਮਿੱਟੀ ਜਾਂ ਭਲ ਜਮ੍ਹਾਂ ਹੋਈ ਹੈ, ਉਸ ਵਾਸਤੇ ਉਹਨਾਂ ਕੋਲ ਸੰਦ ਨਹੀਂ ਹਨ, ਟਰੈਕਟਰ ਟਰਾਲੀਆਂ ਨਹੀਂ ਹਨ। ਇਸ ਲਈ ਪੰਜਾਬ ਸਰਕਾਰ ਟਰੈਕਟਰ ਟਰਾਲੀਆਂ ਮੁਹੱਈਆ ਕਰਵਾਏ ਅਤੇ ਇਸ ਦਾ ਸਮਾਂ ਵੀ ਵਧਾਏ ਤਾਂ ਜੋ ਉਹ ਆਪਣੇ ਖੇਤਾਂ ਵਿੱਚੋਂ ਸਫਾਈ ਕਰਕੇ ਅਗਲੀ ਫਸਲ ਲਈ ਪੈਲੀ ਨੂੰ, ਜ਼ਮੀਨ ਨੂੰ ਤਿਆਰ ਕਰ ਸਕਣ।
ਰਵਿੰਦਰਪਾਲ ਸਿੰਘ, ਪਿੰਡ ਜੈਨਪੁਰ ਹੈ ਜੀ। ਸਾਡੇ ਨਾ ਜੀ ਹੜ੍ਹ ਆਉਣ ਦੇ ਕਾਰਨ ਹੜ੍ਹ ਤੋਂ ਪ੍ਰਭਾਵਿਤ ਜਿਹੜਾ ਇਲਾਕਾ ਹੋਇਆ, ਥਾਂ ਥਾਂ ਤੋਂ ਤੁਸੀਆਂ ਨੇ ਪਾੜ ਪਾਏ ਨੇ। ਦਰਿਆ ਦੇ ਕੰਢੇ ਦੇ ਉੱਤੇ ਵੀ ਬਹੁਤ ਸਾਰੇ ਪਿੰਡਾਂ ਦੀਆਂ ਜਿਹੜੀਆਂ ਖੇਤ ਸੀਗੇ, ਜ਼ਮੀਨਾਂ ਸੀਗੀਆਂ, ਰੇਤੇ ਨੇ ਖਰਾਬ ਕੀਤੀਆਂ ਨੇ। ਬਹੁਤ ਸਾਰਾ ਰੇਤਾ, ਉਹ ਵੀ ਵਿੱਚ ਮਿੱਟੀ ਮਿਕਸ ਹੋ ਕੇ, ਜਿਹੜਾ ਕਿ ਸਾਡੇ ਕੰਮ ਨਹੀਂ ਆ ਸਕਦਾ। ਤੇ ਤੁਸੀਆਂ ਦੇ ਪਾੜ ਪਏ, ਬਹੁਤ ਡੂੰਘੇ ਟੋਏ ਪਾ ਦਿੱਤੇ ਤੇ ਉਹਦੇ ਅੱਗੇ ਵੀ ਰੇਤਾ ਜਿਹੜਾ ਤੁਸੀਂ ਵੇਖ ਰਹੇ ਹੋ, ਜਿਹੜੇ ਤੁਸੀਂ ਹੁਣ ਆਹ ਸਾਰੀਆਂ ਫੋਟੋ ਵੇਖ ਰਹੇ ਹੋ, ਇਹ ਬਹੁਤ ਸਾਰੀ ਜਗ੍ਹਾ ਦੇ ਉੱਤੋਂ ਤੁਸੀਆਂ ਨੂੰ ਪਾੜ ਪਾੜ ਕੇ ਰੇਤਾ ਜ਼ਮੀਨਾਂ ਖਰਾਬ ਕਰ ਦਿੱਤੀਆਂ। ਜਿੱਥੇ ਅੱਜ ਜਿੱਥੇ ਖੜੇ ਆ, ਇੱਥੇ ਵੀ ਝੋਨਾ ਲੱਗਾ ਹੋਇਆ ਸੀ, ਝੋਨੇ ਦੀ ਫਸਲ ਖਰਾਬ ਹੋਈ ਹੈ, ਕਿਤੇ ਗੰਨੇ ਦੀ ਫਸਲ, ਕਿਤੇ ਪਾਪੂਲਰ ਦੀ ਫਸਲ ਖਰਾਬ ਹੋਈ ਹੈ। ਬਹੁਤ ਸਾਰਾ ਲੱਖਾਂ ਕਰੋੜਾਂ ਦਾ ਕਿਸਾਨਾਂ ਦਾ ਨੁਕਸਾਨ ਹੋਇਆ, ਜਿਹੜਾ ਕਿ ਕਿਸਾਨਾਂ ਨੂੰ ਪੂਰਤੀ ਉਹਦੀ ਨਹੀਂ ਹੋ ਸਕਦੀ। ਹੁਣ ਸਰਕਾਰ ਨੇ ਫੈਸਲਾ ਲਿਆ ਵੀ ਜਿਹਦਾ ਖੇਤ ਹੈ ਉਹਦੀ ਰੇਤ ਹੈ। ਚਲੋ ਮੰਨ ਲਈਏ ਫੈਸਲਾ ਚੰਗਾ ਏ, ਪਰ ਅਗਲੀ ਗੱਲ ਇਹ ਵੀ ਹੈ ਵੀ ਜਿਹੜਾ ਤੇ ਵੱਡਾ ਮਾਫੀਆ ਕੰਮ ਕਰਦਾ, ਉਹ ਤਾਂ ਲੈ ਜਾਏਗਾ ਸਾਰਾ ਕੁਝ ਹੀ, ਸਮੇਟ ਲਏਗਾ। ਮੈਨੂੰ ਲੱਗਦਾ ਉਹ ਤੇ ਜਿਹੜਾ ਮੇਰੇ ਵਰਗਾ ਕਿੱਲੇ ਦੋ ਕਿੱਲੇ ਵਾਲਾ, ਉਹਦਾ ਵੀ ਖੇਤ ਖਰੀਦ ਲੇਗਾ, ਉਹ ਰੇਤ ਵਾਲਾ ਉਹ ਸਸਤੇ 'ਚ ਖਰੀਦ ਲੇਗਾ। ਉਹਦੇ ਕੋਲ ਸੰਦ ਨੇ, ਉਹਦੇ ਕੋਲ ਸਾਧਨ ਨੇ, ਸਾਰਾ ਕੁਝ ਹੀ ਉਹਦੇ ਕੋਲ ਹੈ, ਆੜ ਜੁਗਾੜ ਸਾਰਾ ਉਹ ਕੱਢ ਕੇ ਲੈ ਜਾਏਗਾ। ਤੇ ਛੋਟਾ ਕਿਸਾਨ ਜੇ ਉਹਦੀ ਖੇਤ ਦੇ ਵਿੱਚ ਹੀ ਰੇਤ ਪਈ ਰਹਿ ਗਈ ਇਕੱਤੀ ਦਸੰਬਰ ਤੱਕ, ਤੇ ਮੈਨੂੰ ਲੱਗਦਾ ਕਈ ਸਾਲਾਂ ਤੱਕ ਇੱਥੇ ਫਸਲ ਹੀ ਨਹੀਂ ਪੈਦਾ ਹੋਣੀ। ਤੇ ਜੇ ਫਸਲ ਹੀ ਨਾ ਪੈਦਾ ਹੋਈ ਤੇ ਕਿਸਾਨ ਦਾ ਘਰ ਕਿੱਦਾਂ ਚੱਲੇਗਾ? ਕਿਸਾਨ ਦਾ ਘਰ ਨਹੀਂ ਚੱਲੇਗਾ ਤੇ ਮੁੱਦੇ ਬਾਜ਼ਾਰ, ਵਪਾਰ ਸਾਰਾ ਕੁਝ ਹੀ ਮੱਧਮ ਪਏਗਾ। ਇਸ ਕਰਕੇ ਪਹਿਲ ਦੇ ਆਧਾਰ ਤੇ ਇਹਨੂੰ ਸਮਾਂਬੱਧ ਨਾ ਕੀਤਾ ਜਾਏ, ਜੇ ਜਾਂ ਛੋਟੇ ਕਿਸਾਨ ਨੂੰ ਇਹਦੇ ਉੱਤੇ ਰਿਆਇਤ ਦਿੱਤੀ ਜਾਏ, ਕਿਉਂਕਿ ਇਹਦੀ ਨਿਸ਼ਾਨਦੇਹੀ ਸਾਰਾ ਕੁਝ ਸਰਕਾਰ ਕੋਲ ਡਾਟਾ ਇਹਦਾ ਪਿਆ ਆ, ਕਿੱਥੇ ਕਿੰਨਾ ਨੁਕਸਾਨ ਹੋਇਆ, ਕੀ ਹੋਇਆ, ਉਹਦੇ ਹਿਸਾਬ ਨਾਲ ਕਿ ਆਪਾਂ ਮਾਫੀਏ ਤੋਂ ਵੀ ਬਚਾਅ ਜਿਹੜਾ ਹੋ ਜੇ, ਕਿਉਂਕਿ ਪਹਿਲਾਂ ਹੀ ਇਹਦਾ ਜਿਹੜਾ ਮਾਫੀਆ ਸਾਨੂੰ ਬਹੁਤ ਪੰਜਾਬ ਨੂੰ ਲੁੱਟ ਰਿਹਾ। ਸਾਡੇ ਦਰਿਆ ਖੋਦ ਖੋਦ ਕੇ ਡੂੰਘੇ ਕਰ ਦਿੱਤੇ। ਸੇਮ ਜਿਹੜੀ ਸਾਡੇ ਬਹੁਤ ਸਾਰੇ ਇਲਾਕੇ ਪਾਣੀ ਦਾ ਪੱਧਰ ਨੀਵਾਂ ਚਲਾ ਗਿਆ। ਤੇ ਜੇ ਹੁਣ ਇਹ ਫਲੱਡ ਆਇਆ ਏਡਾ ਵੱਡਾ, ਰੇਤ ਨਿਕਲੀ, ਪੱਥਰ ਨਿਕਲਿਆ, ਬਜਰੀ ਨਿਕਲੀ, ਤੇ ਸਾਡੇ ਕੋਲ ਕਿਹੜਾ ਸਾਧਨ ਹੈ ਜੀ ਆਪਾਂ ਮਿੱਟੀ ਰੇਤ ਨੂੰ ਵੱਖ ਕਰਨ ਦਾ? ਬਜਰੀ ਨੂੰ ਜਾਂ ਵੱਟੇ ਨੂੰ ਆਪਾਂ ਕਿੱਦਾਂ ਇਹਨੂੰ ਕਰ ਸਕਦੇ ਹਾਂ? ਉਹ ਤੇ ਜਿੰਨਾ ਕੋਲ ਸਾਧਨ ਨੇ ਉਹੀ ਕਰਨਗੇ ਨਾ। ਛੋਟਾ ਕਿਸਾਨ ਇਹਦੇ ਉੱਤੇ ਕੁਝ ਨਹੀਂ ਕਰ ਸਕਦਾ। ਮੈਨੂੰ ਲੱਗਦਾ ਵੀ ਇਹ ਫੈਸਲਾ ਵੀ ਮਾਫੀਏ ਨੂੰ ਫਾਇਦਾ ਜ਼ਿਆਦਾ ਦੇਗਾ, ਛੋਟੇ ਕਿਸਾਨ ਨੂੰ ਫਾਇਦਾ ਘੱਟ ਦੇਗਾ।
ਨਾਮ ਸੁਖਜਿੰਦਰ ਸਿੰਘ, ਪਿੰਡ ਸੁਲਤਾਨੀ।
ਦੱਸ ਦਿਓ ਜੀ, ਆ ਜਿਹੜੀ ਸਕੀਮ ਸਰਕਾਰ ਨੇ ਬਣਾਈ।
ਰੇ- ਰੇਤੇ ਦੀ ਉੱਦਾਂ ਵਧੀਆ ਪਾਲਿਸੀ, ਜਿਸ ਦਾ ਖੇਤ ਉਸ ਦੀ ਰੇਤ। ਤੇ ਇਹਦੇ ਵਿੱਚ ਇਹੀ ਹੈ ਵੀ ਇੱਕ ਟਾਈਮ ਪੀਰੀਅਡ ਰੇਤੇ ਦਾ ਵਧਾਇਆ ਜਾਏ ਜਿਹੜਾ ਚੁੱਕਣ ਵਾਸਤੇ। ਜਿਹੜਾ ਜ਼ਿਮੀਂਦਾਰਾਂ ਦੀ ਜਿਹੜੀ ਜ਼ਮੀਨ ਆ, ਉਹਦੀ ਹੁਣ ਵੀ ਆ ਸਾਰੀਆਂ ਵੱਟਾਂ ਵੁੱਟਾਂ ਢੱਠ ਗਈਆਂ, ਇੱਕ ਨਿਸ਼ਾਨਦੇਹੀ ਹੋਣੀ ਆ, ਪਰ ਰੇਤੇ ਦਾ ਸਿਸਟਮ ਕੋਈ ਬਣਾਇਆ ਜਾਏ ਵੀ ਕਿੱਦਾਂ ਚੁੱਕਣਾ, ਜਾਂ ਕੋਈ ਮਸ਼ੀਨਰੀ ਦਿੱਤੀ ਜਾਏ, ਜਾਂ ਉਹਨਾਂ ਨੂੰ ਕੋਈ ਮਸ਼ੀਨਰੀ ਵਾਸਤੇ ਸਬਸਿਡੀ ਦਿੱਤੀ ਜਾਏ, ਕੋਈ ਇਹਦਾ ਕੋਈ ਵੀ ਕੋਈ ਹੱਲ ਤਰੀਕੇ ਕਰਕੇ ਛੋਟੇ ਕਿਸਾਨ ਦੇ ਜਿਹੜੇ ਹੁਣ ਇਹ ਜਿਹੜਾ ਤੁਸੀਂ ਬੰਨ੍ਹ ਦੇ ਦੇਖਣ ਦੇ ਹੋ, ਇਹਦੇ ਲਾਗੇ ਲਾਗੇ ਬੜੇ ਕਿਸਾਨਾਂ ਦੀ ਜਿਹੜੀ ਜ਼ਮੀਨ ਆ, ਘੱਟੋ ਘੱਟ ਵੀ ਵੀਹ ਪੱਚੀ ਤੋਂ ਵੱਧ ਹੀ ਹੋਣੇ ਆ ਜਿਹੜੇ ਕਿਸਾਨਾਂ ਦੀ ਜ਼ਮੀਨ ਆ, ਤੇ ਥੋੜ੍ਹਾ ਥੋੜ੍ਹਾ ਉਹਨਾਂ ਦਾ ਸਿਸਟਮ ਆਣਾ, ਨਾ ਇਹਨਾਂ ਕੋਲ ਆਪਣੇ ਟਰੈਕਟਰ ਹੋਣੇ ਆ ਨਾ ਕੁਝ ਆ। ਕਈਆਂ ਕੋਲ ਤੇ ਆਪਣੇ ਟਰੈਕਟਰ ਵੀ ਨਹੀਂ, ਕਈਆਂ ਕੋਲ ਟਰੈਕਟਰ ਹੈਗਾ, ਕਈਆਂ ਕੋਲ ਟਰਾਲੀ ਹੈ ਨਹੀਂ। ਇਹਦਾ ਸਿਸਟਮ ਕੋਈ ਵੀ ਬਣਾ ਕੇ ਤੇ ਇਹਦਾ ਵਧੀਆ ਜਿਹਾ ਇੱਕ ਸਿਸਟਮ ਲਾ ਕੇ ਇਹਨੂੰ ਚ- ਇਹਦਾ ਕੋਈ ਬਣਾਇਆ ਜਾਏ ਰੇਤੇ ਦਾ ਜਿਹੜਾ ਸਿਸਟਮ ਆ, ਉਹਦਾ ਸਰਕਾਰ ਦਾ ਫੈਸਲਾ ਵਧੀਆ ਆ ਤੇ ਇੱਕ ਟਾਈਮ ਪੀਰੀਅਡ ਰੇਤਾ ਚੁੱਕਣ 'ਚ ਵਧਾਇਆ।
ਮੁਖਤਿਆਰ ਸਿੰਘ ਬਾਜਵਾ ਤਲਵੰਡੀ ਤੋਂ ਆ। ਇਹ ਜਿਹੜਾ ਰੇਤ ਤੇ ਖੇਤ ਵਾਲਾ ਜਿਹੜਾ ਫੈਸਲਾ ਸੀ ਸਰਕਾਰ ਦਾ, ਬਹੁਤ ਸ਼ਲਾਘਾਯੋਗ ਫੈਸਲਾ ਸੀ, ਪਰ ਅਸੀਂ ਇਹ ਚਾਹੁੰਦੇ ਹਾਂ ਵੀ ਜਿਹੜੀ ਰੇਤ ਹੈ ਇਹ ਬਿਲਕੁਲ ਵਰਤਣ ਦੇ ਇੰਨੀ ਜ਼ਿਆਦਾ ਕਾਮ ਕਾਬਲ ਨਹੀਂ ਹੈਗੀ। ਰੇਤ ਇਹ ਵਿੱਚ ਵਰਤਣ ਦੇ ਤੇ ਕਾਬਲ ਹੈ ਨਹੀਂ, ਤੇ ਇਹ ਜ਼ਿਆਦਾਤਰ ਕੱਸੂ ਹੈ, ਵਿੱਚ ਮਿੱਟੀ ਹੈ, ਕਿਉਂਕਿ ਜ਼ਮੀਨ ਦੇ ਵਿੱਚੋਂ ਕੱਢੀ ਹੋਈ ਹੈ ਉਹਨਾਂ ਰੇਤ ਪਾਣੀ ਨੇ, ਤੇ ਇਹ ਰੇਤ ਇੰਨੀ ਵਰਤਣ ਦੇ ਯੋਗ ਨਹੀਂ ਹੈਗੀ। ਇਹਦਾ ਤੇ ਜਿਹੜੇ ਵੱਡੇ ਮਾਫੀਏ ਉਹਨਾਂ ਨੇ ਫਾਇਦਾ ਲੈਣਾ ਵੀ ਇਹਨਾਂ ਨੂੰ ਜਾ ਕੇ ਧੋ ਕੇ ਕ੍ਰੈਸ਼ਰ ਦੇ ਵਿੱਚ ਜਾਂ ਕਿਸ ਤਰੀਕੇ ਨਾਲ ਵੀ, ਤੇ ਇਹ ਉਹਨੂੰ ਵਰਤ ਸਕਦੇ ਨੇ। ਸਾਡੇ ਜਿਹੜੇ ਛੋਟੇ ਕਿਸਾਨ ਆ ਉਹਨਾਂ ਨੂੰ ਇਹ ਵਰਤਣ ਦੇ ਯੋਗ ਨਹੀਂ ਹੈਗੀ, ਤੇ ਨਾ ਹੀ ਉਹ ਚੁੱਕ ਸਕਦੇ ਆ, ਕਿਉਂਕਿ ਉਹਨਾਂ ਤੋਂ ਇੰਨੀ ਮਸ਼ੀਨਰੀ ਵੀ ਨਹੀਂ ਹੈਗੀ।
ਅਮਰਜੀਤ ਸਿੰਘ ਹੈ, ਪਿੰਡ ਮੇਰਾ ਚਿੱਟੀ ਹੈ, ਔਰ ਜਿਸ ਵਿਸ਼ੇ 'ਤੇ ਅਸੀਂ ਗੱਲ ਕਰ ਰਹੇ ਹਾਂ ਉਹ ਇਹੀ ਵਿਸ਼ਾ ਕਿ ਜਿਹੜਾ ਸਰਕਾਰ ਦਾ ਫੈਸਲਾ ਹੈ, ਜਿਹਦਾ ਖੇਤ ਉਹਦੀ ਰੇਤ। ਇਸ ਵਿਸ਼ੇ 'ਤੇ ਅਸੀਂ ਲਗਭਗ ਸਾਰੇ ਵੀਰ ਇਹੀ ਇੱਕ ਸੁਝਾਅ ਦੇ ਰਹੇ ਹਾਂ, ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਕਿ ਜਿਹੜਾ ਇਹ ਫੈਸਲਾ ਤੁਹਾਡਾ ਹੈ ਬਿਲਕੁਲ ਬੇਸ਼ੱਕ ਸਾਡੇ ਵਾਸਤੇ ਨਹੀਂ, ਵੱਡਿਆਂ ਵਾਸਤੇ ਬਿਲਕੁਲ ਸਹੀ ਹੈ, ਪਰ ਛੋਟੇ ਕਿਸਾਨ ਵਿਚਾਰੇ ਕਰਨਗੇ ਕੀ? ਅਸੀਂ ਬੇਸ਼ੱਕ ਸਾਰੇ ਇਸ ਗੱਲ ਨਾਲ ਸਹਿਮਤ ਹਾਂ ਕਿ ਸਰਕਾਰ ਨੇ ਫੈਸਲਾ ਕਰਤਾ ਜੀ, ਜਿਹਦਾ ਖੇਤ ਹੈ ਉਹਦੀ ਰੇਤ ਹੈ, ਪਰ ਰੇਤ ਦਾ ਕਰਾਂਗੇ ਕੀ? ਇੱਕ ਸਮਾਂ ਵੀ ਬੰਨ੍ਹ ਦਿੱਤਾ ਕਿ ਇਕੱਤੀ ਦਸੰਬਰ ਤੱਕ ਦਾ ਸਮਾਂ ਅਸੀਂ ਰੇਤ ਨੂੰ ਕੱਢ ਲਈਏ। ਅਸੀਂ ਉਸ ਰੇਤ ਦਾ ਕਰਾਂਗੇ ਜੇ ਡੰਪ ਕਰਦੇ ਹਾਂ, ਤੇ ਜੇ ਜਿਹਦੇ ਵਿਚਾਰੇ ਕੋਲ ਚਾਰ ਕਨਾਲਾਂ ਪੈਲੀ ਆ, ਉਹ ਚਾਰ ਕਨਾਲਾਂ ਵਿੱਚੋਂ ਕਨਾਲ ਦੇ ਵਿੱਚ ਡੰਪ ਕਰ ਲੇਗਾ, ਤਿੰਨ ਕਨਾਲਾਂ ਪੈਲੀ ਬਚੇਗੀ, ਫਿਰ ਬਾਅਦ ਦੇ ਵਿੱਚ ਉਹ ਕਿੱਥੇ ਜਾਏਗਾ ਰੇਤਾ? ਸੋ ਜਿਹੜੇ ਸੀਮਤ ਸਾਧਨ ਨੇ ਛੋਟੇ ਕਿਸਾਨਾਂ ਕੋਲ, ਤੇ ਪੈਲੀ ਵਾਹੁਣ ਵਾਸਤੇ ਟਰੈਕਟਰ ਬ- ਲੈਣਾ ਬੜਾ ਔਖਾ ਹੋ ਜਾਂਦਾ ਤੇ ਰੇਤ ਨੂੰ ਸਾਂਭਣਾ ਸਾਡੇ ਵਾਸਤੇ ਬੜਾ ਔਖਾ। ਮੈਂ ਬੇਨਤੀ ਕਰਦਾ ਕਿ ਠੀਕ ਹੈ, ਤੁਹਾਡਾ ਇਹ ਫੈਸਲਾ ਦਰੁਸਤ ਹੈ, ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰਾਂ ਹੋਰ ਵੀ ਚੰਗੇ ਤੋਂ ਚੰਗੇ ਫੈਸਲੇ ਲੈਣਗੀਆਂ।